ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 88726 10778 ਜੀ। ਅੱਜ ਦੀ ਵੀਡੀਓ ਪਿੰਡ ਮਹੇਸਰੀ ਸੰਧੂਆਂ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ।
ਮੋਗਾ।
ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਦੋ ਨਗ ਆ ਜੀ, ਇੱਕ ਤੋਕੜ ਗੱਭਣ ਚੈੱਕ ਪਾਸ ਤੇ ਇੱਕ ਸੂਈ ਸਵਾਈ ਸੋਹਣੀ ਜਰਸੀ ਵੈੜ ਆ। ਜਿਹੜੇ ਘਰੋਂ ਆਪਾਂ ਵੀਡੀਓ ਕਵਰ ਕੀਤੀ ਹੈ ਜੀ, ਫਾਰਮ ਦਾ ਕੰਮ ਆ ਬਾਈ ਦਾ, ਬਾਕੀ ਨਾਲ ਦੀ ਨਾਲ ਡੈਰੀ ਵੀ ਹੈ ਜੀ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗਾ। ਮੇਰੀ ਸਪੈਸ਼ਲ ਬੇਨਤੀ ਰਹੂਗੀ, ਜੇ ਕੋਈ ਸੂਇਆ ਸਵਾਇਆ ਨਗ ਆ ਤੁਸੀਂ ਚੋ ਸਕਦੇ ਆ ਜੀ, ਜੇ ਕੋਈ ਤੋਕੜ ਗੱਭਣ ਚੈੱਕ ਪਾਸ ਤਾਂ ਤੁਸੀਂ ਆਪਦਾ ਪਰਸਨਲ ਡਾਕਟਰ ਸਾਹਿਬਾਨ ਲਿਆ ਸਕਦੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਆਪਣੇ ਸੂਬੇਦਾਰ ਨਾਇਬ ਸਿੰਘ ਸੰਧੂ, ਨਾਮ ਮੇਹਰ ਸਿੰਘ, ਪਿੰਡ ਮੇਸਰੀ ਸੰਧੂ, Nestle dairy, ਖਖਰਾਣਾ ਰੋਡ, ਮੋਗਾ, ਮੇਸਰੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਬਾਈ ਉਹਨਾਂ ਦੀ ਨੈਸਲੇ ਦੀ ਡੈਰੀ ਹੈ, ਜਿਹੜੇ ਵੀਰ ਨੂੰ ਤੁਸੀਂ ਮਰਜ਼ੀ ਪੁੱਛ ਸਕਦੇ ਹੋ, ਖਖਰਾਣਾ ਰੋਡ ਤੇ ਘਰ। ਇੱਕ ਨੰਬਰ ਵੈੜ ਤੋਂ ਸ਼ੁਰੂ ਕਰਦੇ ਆ ਜੀ। ਕਿੰਨਵੇਂ ਸੂਏ ਲਈ ਗੱਭਣ ਆ ਜੀ ਇਹ?
ਇਹ ਚੌਥੇ ਸੂਏ ਵਾਸਤੇ ਗੱਭਣ।
ਚੌਥੇ ਸੂਏ ਤੇ ਕਿੰਨੇ ਸਮੇਂ ਦੀ ਜੀ?
ਇਹ 5 ਮਹੀਨੇ ਦੀ, 2 ਤਰੀਕ ਨੂੰ 5 ਮਹੀਨੇ ਹੋਏ ਨੇ।
ਚੈੱਕ ਪਾਸ। ਠੀਕ ਆ, ਕੋਈ ਵੀ ਸੱਜਣ ਚੈੱਕ ਕਰਵਾ ਸਕਦਾ।
ਚੈੱਕ ਕਰਾ ਕੇ ਪਾਸ ਕਰਾ ਕੇ ਦੇਵਾਂਗੇ।
ਠੀਕ ਆ, ਦੁੱਧ ਕਿੰਨਾ ਤਿਆਰ ਆ ਜੀ?
ਦੁੱਧ ਹੁਣ ਥੱਲੇ 10 ਤੋਂ 11 ਦੇ ਵਿੱਚ।
ਜੋਕ ਕੇ ਦੇ ਦਾਂਗੇ ਜੀ।
ਹਾਂ, ਜੋਕ ਕੇ।
ਤੇ ਮਸ਼ੀਨ ਤੇ ਚੋਨੇ ਕਿ ਹੱਥੀ ਜੀ?
ਮਸ਼ੀਨ ਤੇ।
ਦੋਨੇ ਟਾਈਮ।
ਸਾਰੇ ਦੋਨੇ ਟਾਈਮ। ਗਾਈਆਂ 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 ਗਾਈਆਂ,
ਠੀਕ ਹੈ ਜੀ, ਸਾਰੇ ਪਸ਼ੂ ਮਸ਼ੀਨ ਤੇ। ਗਾਈਆਂ ਗਾਈਆਂ, ਮੱਝਾਂ ਨਹੀਂ। ਠੀਕ ਹੈ ਜੀ।
ਮੱਝਾਂ ਨਹੀਂ।
ਥਣਾਂ ਦੀ ਗਾਰੰਟੀ ਹੈ ਜੀ?
ਗਾਰੰਟੀ ਫੁੱਲ ਐਨ 101%।
ਸੱਜਰ ਦਾ ਕੀ ਰਿਕਾਰਡ ਹੈ ਜੀ?
ਸੱਜਰ ਦਾ ਹੈਗਾ 20 ਤੋਂ 22।
ਠੀਕ ਆ, ਤੋਰ ਕੇ ਦਿਖਾ ਦਿਓ।
ਨਹੀਂ ਖੋਲ ਕੇ ਤੋਰ,
ਤੋਰ ਦਿਓ ਜੀ, ਤੋਰ ਕੇ ਦਿਖਾ ਦਿਓ ਜੀ। ਖੋਲ ਕੇ ਤੋਰ ਕੇ ਦਿਖਾ ਦਿਓ ਜੀ।
ਬਸ।
ਸੂਆ ਬਾਈ ਦੱਸਦਾ ਕਿ ਚੌਥੇ ਵਾਸਤੇ 5 ਮਹੀਨਿਆਂ ਦੀ ਕਨਫਰਮ ਚੈੱਕ ਪਾਸ ਆ। ਉਹਦਾ ਤੁਸੀਂ ਸਪੈਸ਼ਲ ਡਾਕਟਰ ਸਾਹਿਬਾਨ ਨਾਲ ਲੈ ਆਇਓ ਜੀ ਤੇ ਬਾਈ ਦੇ ਘਰੋਂ ਚੈੱਕ ਪਾਸ ਕਰਵਾ ਕੇ ਲੈ ਜਾਓ। ਜਿਹੜਾ ਅੱਜ ਦਾ ਦੁੱਧ ਤਿਆਰ ਹੋਊਗਾ ਜੀ ਨੈਟ 10 ਤੋਂ 11 ਕਿਲੋ ਆ, ਤੁਸੀਂ ਚਾਹੇ 10 ਮੰਨ ਕੇ ਆ ਜਾਓ। ਰੰਗ ਪ੍ਰਿੰਟ ਜਾਤ ਬਰੀਡ ਦੀ ਪੂਰੀ ਚੰਗੀ ਆ, ਵਜਨ ਵਜੂਦ ਪੂਰਾ ਚੰਗਾ, ਸੋਹਣਾ ਥਣਾਂ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਮਾ। ਤੇ ਜਿਹੜਾ ਜੀ ਇਹਦੇ ਸੀਮਨ ਲੱਗਿਆ ਉਹਦਾ ਕੋਈ ਰਿਕਾਰਡ ਹੈਗਾ ਜੀ ਆਪਣੇ ਕੋਲ?
ਉਹਦਾ ਰਿਕਾਰਡ ਮੁੰਡੇ ਕੋਲੇ ਹੈਗਾ।
ਠੀਕ ਆ, ਉਹ ਆਪਾਂ ਦੇ ਦਾਂਗੇ ਜਿਹੜਾ ਸੱਜਣ ਲੈ ਕੇ ਜਾਊ।
ਰਿਕਾਰਡ ਸਾਰੇ ਇਸ ਰੱਖਦੇ ਆ।
ਠੀਕ ਆ, ਉਹਦਾ ਰਿਕਾਰਡ ਬਾਈ ਕਹਿੰਦਾ ਆਪਣੇ ਕੋਲ ਲਿਖਤੀ ਰੂਪ ਚ ਹੈਗਾ ਗਾ ਤੇ ਉਹ ਤੁਸੀਂ ਬਾਈ ਕੋਲੋਂ ਲੈ ਲਿਓ ਜੀ।
ਜਬ ਤੋ ਇਹ ਪਾਣੀ ਨਹੀਂ ਪੀਣਾ।
ਬਾਕੀ ਸੋਹਣਾ ਮੋਟਾ ਥਣ ਆ, ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ, ਫੂਡ ਛਾਂਗ ਭੂਰਾ ਵੀ ਨਹੀਂ। ਜਾਇਜ਼ ਜੀ ਡਿਮਾਂਡ ਜੀ ਇਹਦੇ ਕਿੰਨੇ ਲੈਣੇ ਹੀ ਆ ਜੀ?
ਇਹਦੇ ਜਿੱਦਾਂ ਗੱਲ ਵਪਾਰੀਆਂ ਵਾਲੀ ਕਰੀਏ, ਠੀਕ ਹੈ, ਤਾਂ 64,000 ਰੁਪਏ ਲੈਣਾ।
ਲੈਣਾ ਹੀ ਆ ਜੀ, ਕੱਲਾ ਮਾਨਤਾ ਨਹੀਂ ਹੋਣਾ, ਕੋਈ ਸੌਦੇਬਾਜ਼ੀ ਚ ਨਾ ਪਵੇ,
64। ਮਾਨਤਾਨ ਹੋਊਗਾ, ਕੋਈ ਸੌਦੇਬਾਜ਼ੀ ਨਹੀਂ, ਕੋਈ ਕੁਛ ਨਹੀਂ ਕਰਨਾ ਆਪਾਂ, ਕੋਈ ਨਾ ਸੌਦੇਬਾਜ਼ੀ ਵਾਲਾ ਆਵੇ ਵੀ ਨਾ ਆਪਣੇ।
ਬਸ ਲੈਣਾ ਹੀ ਆ ਜੀ। ਸਹੀ ਗੱਲ ਹੈ ਜੀ, ਜਿਹੜੇ ਰੁਪਈਏ ਲੈਣੇ।
ਹਾਂ ਹਾਂ, ਗਾਂ 101% ਪਾਸ ਕਰਕੇ ਦੇਣਾ।
ਠੀਕ ਹੈ ਜੀ, ਜਿਹੜੇ ਬਾਈ ਕਹਿੰਦਾ ਰੁਪਈਏ ਲੈਣੇ ਆਪਾਂ ਉਹੀ ਦੱਸੇ ਆ ਜੀ, 64,000 ਰੁਪਈਆ ਲੈਣਾ ਹੀ ਆ।
64,000 ਮਾਨਤਾਨ ਕਰਦਾ ਜੀ।
ਕੋਈ ਬਾਹਲਾ ਕਸਾਈ ਚ ਨਾ ਪਵੇ, ਚਲੋ ਖੁਸ਼ੀ ਨਾਵੇਂ ਛੋੜ ਛੱਪਾ ਤਾਂ ਹੋ ਜਾਊਗਾ, ਪਰ ਬਾਹਲਾ ਨਹੀਂ ਹੋਣਾ ਉੱਲਾ। 2 ਨੰਬਰ ਬਾਈ ਕੋਲ ਇੱਕ ਜਰਸੀ ਹੈ ਜੀ, ਮੈਨੂੰ ਬੜੀ ਸੋਹਣੀ ਲੱਗੀ ਆ। ਬਾਕੀ ਤੁਸੀਂ
ਇੱਕ ਮਹੀਨਾ ਤੇ 7 ਦਿਨ ਦੇ।
ਸੂਆ ਕਿੰਨਵਾਂ ਜੀ?
ਪਹਿਲਾ ਪਹਿਲਾ।
ਦੰਦੋ ਜੀ?
ਚਾਰ ਦੰਦ ਹੈ।
ਠੀਕ ਹੈ ਜੀ। ਕਦੋਂ ਸੂਈ ਹੈ ਜੀ ਇਹ?
ਇਹਨੂੰ 1 ਮਹੀਨਾ ਦੇ 8 ਦਿਨ ਹੋ ਗਏ।
ਬੱਚਾ ਕੀ ਹੈ ਜੀ?
ਮਗਰ ਵੱਛੀ ਆ, ਆ ਖੜੀ ਸਾਹਮਣੇ।
ਬੱਚੀ। ਠੀਕ ਹੈ ਜੀ। ਜੇਰ ਵਗੈਰਾ ਦੀ ਸਾਫ ਆ ਜੀ ਫੁੱਲ?
ਆ ਵੱਛੀ ਹੈ। ਹਾਂ ਜਮਾ।
ਕਿੰਨਾ ਦੁੱਧ ਤਿਆਰ ਆ ਜੀ ਅੱਜ?
ਦੁੱਧ ਇਹਦਾ ਅੱਜ 15 ਤੋਂ 16 ਲੀਟਰ।
ਚੋ ਕੇ ਦੇ ਦਾਂਗੇ ਜੀ?
ਹਾਂ ਹਾਂ।
ਠੀਕ ਆ, ਥਣਾਂ ਦੀ ਗਾਰੰਟੀ ਹੈ ਜੀ?
ਥਣਾਂ ਦੀ ਫੁੱਲ ਗਾਰੰਟੀ ਇਹਦੀ।
ਠੀਕ ਆ, ਤੋਰ ਕੇ ਦਿਖਾ ਦਿਓ ਜੀ।
ਹਾਂ ਕੰਮ।
ਸੋਹਣੀ ਜਰਸੀ ਹੈ ਜੀ, ਕੁਆਲਿਟੀ ਤੁਹਾਡੇ ਵੀਰੇ ਸਾਹਮਣੇ ਹੈ ਜੀ। ਸੋਹਣਾ ਫਿਟਨੈਸ ਵਾਲਾ ਹਵਾਨਾ, 16 ਕਿਲੋ ਨੈਟ ਦੁੱਧ ਤਿਆਰ ਹੈ ਜੀ। ਬੱਚਾ ਮਗਰ ਵੱਛੀ ਜੀ? ਬੱਚਾ ਮਗਰ ਜੀ ਵੱਛੀ ਹੈ ਜੀ?
ਵੱਛੀ ਵੱਛੀ।
ਠੀਕ ਹੈ ਜੀ। ਬੱਚਾ ਮਗਰ ਵੱਛੀ ਮਿਲ ਜਾਣੀ ਹੈ ਤੁਹਾਨੂੰ। ਇੱਕ ਤਾਂ ਚੰਗਾ ਨਗ ਮਿਲਣਾ, ਨਾਲ ਦੋ ਨੰਬਰ ਵੀ ਚੰਗਾ ਮਿਲ ਜਾਣਾ ਕਿਉਂਕਿ ਠੀਕ ਹੈ ਜੀ, ਆਪ ਵੀ ਚੰਗੀ ਹੈ ਤੇ ਮਗਰ ਬੱਚਾ ਵੀ ਚੰਗਾ।
ਵੱਛੀ ਵੀ ਜੱਟ ਟੀਕਾ ਭਰਾਇਆ।
ਸੋਹਣਾ ਫਿਟਨੈਸ ਵਾਲਾ ਹਵਾਨਾ, ਥਣ ਕੱਲਾ ਕੱਲਾ ਨਿਖੜਵਾ। ਮੋੜ ਲਿਆਓ ਜੀ ਬਸ। ਜਿਹੜੇ ਵੀਰ ਜਰਸੀ ਤੇ ਕੰਮ ਕਰਨਾ ਚਾਹੁੰਦੇ ਆ, ਉਹਨਾਂ ਵਾਸਤੇ ਆਪਾਂ ਤੋਹਫਾ ਕਹਿ ਸਕਦੇ ਆ ਜੀ।
ਮੈਂ ਪਾਣੀ ਤੇ ਆ
ਸੋਹਣਾ ਥਣਾਂ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਵਾ ਲੱਗਿਆ ਵਾ, ਬਾਕੀ ਚੰਗੀ ਆ ਵੀਰੇ।
ਜਾ।
ਅੱਗੇ ਜਿੰਨੇ ਤੁਸੀਂ ਸੇਵਾ ਕਰ ਲਓਗੇ ਦੁੱਧ ਚੋ ਸਕਦੇ ਆ, ਤੇ ਜਿਹੜਾ ਬਾਈ ਦੇ ਘਰੇ ਤਿਆਰ ਆ ਜੀ, ਉਹ ਆਪਦੀ ਦੋ ਟਾਈਮ ਚਾਰ ਟਾਈਮ ਮਿਲਕਿੰਗ ਕਰ ਲਿਓ।
ਚਾਰ ਡੰਗ ਚੋ ਕੇ ਲੈ ਜਾਣਾ।
ਠੀਕ ਹੈ ਜੀ। ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਇਹਦੀ ਕਰਦੇ ਲੈਣੇ 75,000 ਰੁਪਇਆ। 78 78। ਹਾਂ, ਮਾਨ ਤਾਨ ਕਰ ਦਿਆਂਗੇ।
78,000 ਰੁਪਇਆ ਜੀ। ਠੀਕ ਹੈ ਜੀ।
ਜੇ
ਇਹਦਾ ਬਾਈ ਕਹਿੰਦਾ 78,000 ਰੁਪਿਆ, ਦੋ ਘੱਟ 80,000 ਰੁਪਿਆ ਲੈਣਾ, ਵਿੱਚੋਂ ਮਾਣ ਤਾਣ ਹੋ ਜਾਊਗਾ ਜੀ। ਬਾਕੀ ਨਗ ਹਾਂਜੀ ਉਹਦਾ ਜ਼ਿਆਦਾ ਹੋ ਜਾਊਗਾ।
ਕੋਈ ਜੋੜਾ ਲਊਗਾ ਤੇ ਉਹਦਾ ਭੁਰਾ ਵੱਧ ਮਾਨ
ਜੋੜੇ ਚ ਮਾਣ ਤਾਣ ਬਾਈ ਕਹਿੰਦਾ ਜ਼ਿਆਦਾ ਹੋ ਜਾਊਗਾ ਜੀ। ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਚੱਲਦਾ ਰਹੂਗਾ। ਧੰਨਵਾਦ।